ਭਿਆਨਕ ਸੜਕ ਹਾਦਸੇ ਦੌਰਾਨ ਮਾਂ ਪੁੱਤ ਦੀ ਮੌਤ। ਟਰੱਕ ਅਤੇ ਮੋਟਰਸਾਈਕਲ ਦਰਮਿਆਨ ਹੋਇਆ ਵੱਡਾ ਸੜਕ ਹਾਦਸਾ। ਖੂਨ ਨਾਲ ਭਿੱਜ ਗਈ ਸਾਰੀ ਸੜਕ। ਮੋਟਰਸਾਈਕਲ ਸਵਾਰ ਮਾਂ ਪੁੱਤ ਦੀ accident ਦੇ ਵਿੱਚ ਮੌਤ ਹੋ ਗਈ ਤੇ ਨਾਲ ਬੈਠਾ ਬੱਚਾ ਜ਼ਖਮੀ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਗਹਿਰੀ ਮੰਡੀ ਰੇਲਵੇ ਫਾਟਕ ਦੇ ਨਜ਼ਦੀਕੀ ਟਰੱਕ ਨਾਲ ਹੋਏ ਹਾਦਸੇ ਦੇ ਵਿੱਚ ਮੋਟਰਸਾਈਕਲ ਸਵਾਰ ਮਾਂ ਪੁੱਤ ਦੀ ਮੌਤ ਹੋ ਗਈ। ਉਹਨਾਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਇੱਕ ਬੱਚਾ ਜ਼ਖਮੀ ਹੋ ਗਿਆ। ਮਰਨ ਵਾਲਿਆਂ ਵਿੱਚ ਰਮਨ ਕੁਮਾਰ, ਉਸ ਦੀ ਮਾਤਾ ਸੁਮਿਤਰਾ ਦੀ ਮੌਤ ਹੋ ਗਈ। ਰਮਨ ਕੁਮਾਰ ਦਾ ਪੁੱਤਰ ਨਿਖਿਲ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਹ ਲੋਕ ਆਪਣੇ ਘਰ ਜੰਡਿਆਲਾ ਗੁਰੂ ਵਾਪਸ ਆ ਰਹੇ ਸਨ। ਜੰਡਿਆਲਾ ਗੁਰੂ ਦੇ ਪਿੰਡ ਗਹਿਰੀ ਮੰਡੀ ਰੇਲਵੇ ਫਾਟਕ ਤੇ ਇਹ ਭਿਆਨਕ ਹਾਦਸਾ ਵਾਪਰਿਆ ਹੈ।
ਹੈਪੀ ਮੇਰਾ ਨਾਂ ਜੀ।
ਕਿਹੜੀ ਜਗ੍ਹਾ ਤੋਂ ਜੀ?
ਜੰਡਿਆਲਾ ਗੁਰੂ ਜੋਤੀ ਸਰ ਰੋਡ, ਲਵਲੀ ਪ੍ਰਧਾਨ ਦੇ ਲਾਗੇ ਘਰ।
ਇਹ ਜਿਹੜਾ ਗਹਿਰੀ ਮੰਡੀ ਫਾਟਕ ਦੇ ਉੱਤੇ accident ਹੋਇਆ ਵਾ, ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚ ਆਉਂਦੇ ਸੋਈ ਫਾਰਮ ਚ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਕਿਸੇ ਨੇ ਦੱਸਿਆ ਇਦਾਂ ਤੁਹਾਡੇ ਵਰਗੇ ਨੇ ਤੇ ਤੁਹਾਡੇ ਬਲਦਾਂ ਦਾ ਮੁੰਡਾ ਤੇ ਤੁਹਾਡੇ ਏਦਾਂ ਏਦਾਂ। ਹਾਂਜੀ।
ਕਿਸ ਤਰ੍ਹਾਂ accident ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਈ ਤੇ accident ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਬਲਡਾ ਬਲਦ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹ ਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ ਸਰਕਾਰੀ ਨੂੰ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ?
ਨਹੀਂ ਭਾਈ।
ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ, ਕਹਿੰਦੇ ਗੱਡੀ ਕਹਿੰਦੇ ਘੇਰੀ ਆ ਇੱਥੇ, ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ ਤੁਸੀਂ?
ਕੀ ਮਤਲਬ ਮਿਲਣੀ ਚਾਹੀਦੀ ਹੈ ਜੀ।
ਹਾਂਜੀ।
ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ, ਉਹਨੇ ਸਜ਼ਾ ਮਿਲਣੀ ਚਾਹੀਦੀ ਆ।
ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਸੀ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤੇ ਜੰਡਿਆਲੇ 'ਚ ਪਤਾ ਲੱਗਾ ਤੇ ਏਦਾਂ ਏਦਾਂ ਤੁਹਾਡੇ ਬਰਾਦਰੀ ਦੇ ਬੰਦੇ accident ਹੋ ਗਿਆ ਕਾਲਾ।
ਬੱਚਾ ਜਿਹੜਾ ਕੋਈ ਛੋਟਾ ਛੋਟਾ ਦੱਸ ਰਹੇ ਨਾਲ,
ਤਾਏ ਮੇਰੇ ਦਾ ਇਹ ਭਤੀਜਾ ਹੈ ਮੇਰਾ ਮੁੰਡਾ।
ਉਹ ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਆ?
ਉਮਰ ਤੇ ਹੈਗੀ 8 7-8 ਸਾਲ ਉਮਰ ਹੋਣੀ, 5-7 ਸਾਲ।
ਤਾਈ ਦੇ ਨਾਂ ਦਾ ਪਤਾ ਤੁਹਾਨੂੰ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਹਾਂਜੀ, ਕੀ ਨਾਂ ਹੈਗਾ ਜੀ?
ਪ੍ਰਿਆ।
ਆਹ ਕਿਸ ਤਰ੍ਹਾਂ accident ਦੀ ਘਟਨਾ ਵਾਪਰੀ, ਕੀ ਗੱਲ ਹੋਈ ਆ?
ਸਰ, ਮੰਮੀ ਨੂੰ ਕੰਮ ਤੋਂ ਲੈਣ ਗਏ ਸੀ। ਆਪ ਜੋਬ ਤੋਂ ਆਏ ਬਾਅਦ ਉਹਨਾਂ ਮੈਨੂੰ ਲੈਣ ਗਏ ਸੀ ਕੰਮ ਤੋਂ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
5 ਕੁ ਵਜੇ।
5 ਕੁ ਵਜੇ ਦੀ ਘਟਨਾ ਵਾ।
ਆ ਗਏ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿੰਨਾ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦੋ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
8 ਸਾਲਾਂ ਦਾ ਵਾ।
8 ਸਾਲਾਂ ਦਾ ਬੇਟਾ ਵਾ।
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੰਡ ਦੇ ਮੌਕੇ ਤੇ ਆ ਗਏ ਹੁੰਦਾ।
ਮੁੰਡੇ ਦੀ ਕਿੰਨੀ ਉਮਰ ਹੈ?
8 ਸਾਲ ਦਾ, 8 ਸਾਲ।
ਦੂਜਾ ਜੀ ਮੌਤ ਹੋਈ।
ਜਿਨ੍ਹਾਂ ਦੀ ਡੈਥ ਹੋਈ ਉਹ ਤੁਹਾਡੇ ਹਸਬੈਂਡ ਹੀ?
ਮੇਰੇ ਹਸਬੰਡ ਨੇ।
ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਹੈਗੀ 23 ਸਾਲ।
23 ਸਾਲ ਉਮਰ ਸੀ।
ਹਾਂਜੀ।
ਕੀ ਮੰਗ ਕਰਦੇ?
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਂ ਤਾਂ ਨਿਆਂ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਘਰ ਉਜਾੜਿਆ ਹੋਵੇ ਉਹ ਚੜ ਜਾਣਗੇ ਤੇ ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਹਾਂਜੀ ਸਰ, ਸ਼ੁਭ ਨਾਮ ਜੀ ਤੁਹਾਡਾ?
ਰਮੇਸ਼ ਲਾਲ।
ਰਮੇਸ਼ ਲਾਲ ਜੀ, ਜੋ ਅੱਜ ਪਿੰਡ ਗਹਿਰੀ ਮੰਡੀ ਵਿਖੇ ਫਾਟਕ ਦੇ ਉੱਤੇ accident ਹੋਇਆ ਵਾ, ਉਸ ਮ੍ਰਿਤਕ ਦਾ ਕੀ ਨਾਂ ਹੈ?
ਉਸ ਮ੍ਰਿਤਕ ਦਾ ਰਮਨ ਕੁਮਾਰ ਸਰ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਜਾਣੇ ਸੀ?
ਇਹ ਤਿੰਨ ਜਣੇ ਸਰ।
ਕਿਸ ਤਰ੍ਹਾਂ ਮੌਤ ਹੋਈ?
ਇਹ ਸਰ ਟਰੱਕ ਵਿੱਚ ਮਾਰ ਗਿਆ।
ਕਾਹਦੇ ਤੇ ਸੀ?
ਇਹ ਮੋਟਰਸਾਈਕਲ ਤੇ ਮੁੰਡਾ।
ਅੱਛਾ। ਇਹਨਾਂ ਦੇ ਨਾਲ ਕੌਣ ਕੌਣ ਸੀ?
ਇਹਨਾਂ ਦੀ ਮਦਰ ਵੀ ਨਾਲ, ਜਿਨ੍ਹਾਂ ਦਾ ਨਾਮ ਸੁਮਿਤਰਾ ਹੈ, ਨਾਲ ਭਤੀਜਾ ਹੈ ਉਹਦਾ ਮੁੰਡੇ ਦਾ ਛੋਟਾ, ਮੇਰਾ ਪੋਤਰਾ ਹੈ ਨਿਖਲ ਉਹਦਾ ਨਾਲ। ਹਾਂਜੀ।
ਤੇ ਸਰ, ਮਤਲਬ ਤੁਸੀਂ ਕੀ ਮੰਗ ਕਰਦੇ ਜੀ?
ਮੰਗ ਕਰਦਾ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੁਣ ਗਰੀਬ ਬੰਦੇ ਮਾਤਰ। ਹਾਂਜੀ।
ਉਸ ਟਰੱਕ ਵਾਲੇ ਦਾ ਕੁਝ ਪਤਾ ਲੱਗਾ?
ਟਰੱਕ ਵਾਲੇ ਨੂੰ ਕੀਤਾ ਨਾ ਕਬਜ਼ੇ 'ਚ ਤੇ ਇਹਨਾਂ ਫੜਿਆ, ਟਰੱਕ ਵੀ ਲਾਇਆ ਵਾ ਤੇ ਬੇਨਤੀ ਹੈ ਟਰੱਕ ਵਾਲਾ ਨਿਕਲਣਾ ਨਹੀਂ ਚਾਹੀਦਾ ਨਾ ਟਰੱਕ ਵਾਲਾ ਡਰਾਈਵਰ। ਹਾਂਜੀ, ਮਾਤਰ ਬੰਦੇ, ਸਾਡੀ ਸੁਣਵਾਈ ਹੋਣੀ ਚਾਹੀਦੀ।
ਕਿੱਥੋਂ ਆ ਰਹੇ ਸੀ?
ਇਹ ਸਰ ਇੱਥੋਂ ਕਿਤੇ ਆਏ ਕਿਤੇ ਕਿਤੇ ਕੰਮ ਕੁੰਮ ਤੋਂ ਕਿਤੇ।
ਕੀ ਕੰਮ ਕਰਦਾ ਸੀ?
ਇਹ ਸਰ ਸਰਵਿਸ ਕਰਦਾ ਜੀ।
ਕੀ ਕੰਮ ਕਰਦਾ ਸੀ ਮੈਂ ਕਿਹਾ?
ਤੇ ਪੰਜਾਬ ਮੰਡੀ ਬੋਰਡ।
ਮਾਰਕੀਟ ਕਮੇਟੀ 'ਚ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਸਰ ਰਕੇਸ਼ ਕੁਮਾਰ ਤੇ ਇਹ ਮੇਰੀ ਭੂਆ ਜੀ ਸੀ, ਮੇਰੇ ਭੂਆ ਜੀ ਦਾ ਲੜਕਾ ਸੀ। ਹਾਂਜੀ, ਤੇ ਇਹ ਸਰ ਇੱਥੋਂ ਆ ਰਹੇ ਸੀ ਕਿਤੋਂ, ਮਤਲਬ ਦਵਾਈ ਲੈ ਕੇ ਆ ਰਹੇ ਸੀ ਕਿਤੇ। ਉਹ ਨਾਲ ਬੱਚਾ ਛੋਟਾ ਢਿੱਲਾ, ਉਹ ਦਵਾਈ ਲੈ ਕੇ ਆ ਰਿਹਾ ਤੇ ਉੱਥੋਂ ਸਰ ਰੌਂਗ ਸਾਈਡ ਲਿਆ ਕੇ ਟਰੱਕ ਵਾਲੇ ਨੇ, ਵੇਖੋ ਵੀਡੀਓ ਚੰਗੀ ਤਰ੍ਹਾਂ ਦੇਖ ਲਓ, ਇਹ ਬਿਲਕੁਲ ਆਪਣੇ ਹੱਥ ਆ ਸੀ ਤੇ ਦੂਜਾ ਟਰੱਕ ਜਿਹੜਾ ਰੌਂਗ ਸਾਈਡ ਸੀ, ਸ਼ਾਇਦ ਕੀ ਪਤਾ ਹੋ ਸਕਦਾ ਵੀ ਉਹਨੇ ਨਸ਼ਾ ਪਤਾ ਕੀਤਾ ਹੋਵੇ ਤੇ ਉਹਨੇ ਸਰ ਬਿਲਕੁਲ ਉੱਪਰ ਚੜਾਤਾ। ਵੇਖੋ ਮੋਟਰਸਾਈਕਲ ਦਾ ਵੀ ਬਹੁਤ ਬੁਰਾ ਹਾਲ ਕੀਤਾ ਹੋਇਆ, ਮੋਟਰਸਾਈਕਲ ਬਿਲਕੁਲ ਚੂਰਾ ਕਰਤਾ।
ਉੱਪਰ ਚੜਾਤਾ, ਨਾਲ ਸਿਰ ਵੀ ਲੱਥ ਗਿਆ।
ਹਾਂ, ਤੇ ਸਿਰ ਦਾ ਵੇਖੋ ਤੁਸੀਂ ਵੇਖਿਆ ਨਾ ਪੋਚ ਲੈ ਫੋਟੋ ਖਿੱਚੀ, ਬਹੁਤ ਬੁਰਾ ਹਾਲ ਹੈ।
ਹਾਂਜੀ, ਵਿੱਚ ਵੀ ਗਿਆ।
ਤੇ ਇਹ
ਟਰੱਕ ਵਾਲਾ ਜਿਹੜਾ ਉਸ ਟਾਈਮ ਕਿੱਥੇ?
ਟਰੱਕ ਵਾਲਾ ਸਰ ਅਰੈਸਟ ਕੀਤਾ ਹੋਇਆ ਆਪਣੇ ਆਪ ਮੁਲਾਜ਼ਮ ਭਰਾਵਾਂ ਨੇ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਹਾਂਜੀ ਸਰ, ਮੁਲਾਜ਼ਮ ਪੂਰਾ ਆਪਣਾ ਇਸ ਟਾਈਮ ਸਾਥ ਦੇਣੇ ਆ ਤੇ ਪਰ ਉਹ ਇਹਨਾਂ ਦੇ ਕੋਲ ਬੇਨਤੀ ਹੈ ਹੱਥ ਜੋੜ ਕੇ ਵੀ ਸਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਘਰ ਤੇ ਬਰਬਾਦ ਹੋ ਗਿਆ ਸਰ, ਮੰਮੀ ਵੀ ਪੂਰੀ ਹੋ ਗਈ, ਨਾਲ ਬੇਟੇ ਦਾ ਵੀ ਪਤਾ ਕੋਈ ਨਹੀਂ ਹੁੰਦਾ, ਬੱਚੇ ਦਾ ਵੀ ਕੁਝ ਕਹਿ ਨਹੀਂ ਸਕਦੇ ਤੇ ਆਪ ਦੇ ਮੌਕੇ ਦੀ ਇੱਦਾਂ ਹੋ ਗਿਆ ਨਾ।
ਹਾਂਜੀ ਸਰ।
ਮੈਂ ਜਿਨ੍ਹਾਂ ਦੀ ਮੌਤ ਹੋ ਗਈ ਉਹਨਾਂ ਦੀ ਉਮਰ ਕਿੰਨੀ ਸੀ ਸਰ?
ਉਹਨਾਂ ਦੀ ਕੋਈ 24 ਸਾਲ ਹੋਏਗੀ ਸਰ।
ਤੇ ਜਿਹੜੇ ਇਹਨਾਂ ਦੇ ਮਾਤਾ ਜੀ ਸੁਮਿਤਰਾ ਕੌਰ, ਉਹਨਾਂ ਦੀ ਉਮਰ ਕਿੰਨੀ ਸੀ?
50 50 50 55।
ਉਹਨਾਂ ਦੀ ਲੈ ਕੇ ਚਲੋ 50 50 55 ਆਈਡੀ ਇੰਨੇ ਹੋ ਗਏ, ਇਸ ਤੋਂ ਵੱਧ ਨਹੀਂ।
ਅਸੀਂ ਇਹ ਆਪਣੇ ਜੰਡਿਆਲਾ ਗੁਰੂ ਤੇ ਵੈਰਵਾ ਉੱਥੇ ਗਊਸ਼ਾਲਾ ਰੋਡ, ਮਾਤਾ ਰਾਣੀ ਦੇ ਬੈਕ ਸਾਈਡ, ਠੀਕ ਹੈ ਜੀ। ਉਹ ਜਿਹੜਾ ਕੀ ਨਾਂ ਜਿਹਾ, ਟਾਟਾ ਟਾਟਾ ਲੱਗਾ ਹੋਇਆ ਅੱਛਾ ਜੀ ਦਫ਼ਤਰ, ਉਹਦੇ ਬਿਲਕੁਲ ਨਜ਼ਦੀਕ ਰਹਿੰਦੇ ਸਰ।
ਨਹੀਂ ਨਹੀਂ, ਅਸਾਈ ਦਾ।
ਤੇ ਹੱਥ ਜੋੜ ਕੇ ਬੇਨਤੀ ਹੈ ਤੇ ਆਪਾਂ ਗਰੀਬ ਬੰਦੇ ਆ ਤੇ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਸਾਡੀ ਸੁਣਵਾਈ ਹੋਣੀ ਚਾਹੀਦੀ।
ਹਾਂਜੀ, ਠੀਕ ਹੈ ਜੀ।
Thank you. ਹਾਂਜੀ ਸਰ, ਸ਼ੁਭ ਨਾਮ?
ASC Kulwinder Singh ji.
Sir, ਪਿੰਡ ਗਹਿਰੀ ਮੰਡੀ ਵਿਖੇ ਜਿਹੜਾ accident ਹੋਇਆ, ਉਸ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਲੜਕਾ ਰਮਨ ਕੁਮਾਰ, ਇਹਨਾਂ ਦੀ ਮਦਰ ਸੁਮਿਤਰਾ ਤੇ ਬੇਟਾ ਲਖਨ ਜੀ, ਇਹ ਇਧਰੋਂ ਆਪਣੀ ਬਾਈਕ ਤੇ ਆ ਰਹੇ ਸੀਗੇ, ਪਿੰਡ ਭੰਗਵਾ ਤੋਂ ਗਹਿਰੀ ਕਸਬੇ ਨੂੰ ਜਾ ਰਹੇ ਸੀ ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਨਾਂ ਦੀ ਮਿਸਜ ਨੂੰ ਤੇ ਸੌਰੀ ਸੌਰੀ, ਇਹਨਾਂ ਦੀ ਮਦਰ ਸੁਮਿਤਰਾ ਜੀ ਤੇ ਬੇਟਾ ਲਖਨ ਜੀ, ਉਹ 108 ਜਰੀਏ ਸਰ ਗੁਰੂ ਨਾਨਕ ਹਸਪੀਟਲ ਇਲਾਜ ਲਈ ਭੇਜਦੇ ਆ ਜੀ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹਨਾਂ ਦਾ ਕਹਿਣਾ ਹੈ ਜੀ ਕਿ ਸੁਮਿਤਰਾ ਦੀ ਵੀ ਮਤਲਬ ਮੌਤ ਹੋ ਗਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਡਾਕਟਰ ਸਾਹਿਬ ਡਿਕਲੇਅਰ ਕਰੇਗਾ ਜੀ।